ਮੈਂ ਬਹੁਤ ਸੰਜੀਤ ਦਿੱਤਾ, ਲਵ ਸੈਨਾ ਪੰਜਾਬ ਪ੍ਰਧਾਨ। ਇਹ ਕਾਰਨ ਇਹ ਆ ਕਿ ਅੰਮ੍ਰਿਤਸਰ ਵਿਖੇ ਹਰਿਮੰਦਰ ਸਾਹਿਬ ਦੇ ਨਾਲ ਹੀ ਗਹਿਰਾ ਲੱਗਦਾ ਜਿਹੜਾ ਆਲਾ ਦੁਆਲਾ, ਉੱਥੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ, ਭਾਰਤੀ ਸੰਵਿਧਾਨ ਦੇ ਨਿਰਮਾਤਾ, ਜਿਹਦੀ ਪ੍ਰਤਿਮਾ ਲੱਗੀ ਦੀ ਹੈ, ਉੱਥੇ ਕੋਈ ਸ਼ਰਾਰਤੀ ਬੰਦਾ ਏ ਜਿਹੜਾ ਇੱਕ ਤਾਂ ਐਡੀ ਵੱਡੀ ਪੌੜੀ ਲਾ ਕੇ ਚੜ੍ਹ ਗਿਆ ਉੱਪਰ ਤੇ ਉਸ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਸੰਵਿਧਾਨ ਨੂੰ ਵੀ ਜਲਾਇਆ ਗਿਆ ਜੋ ਉੱਥੇ ਬਣਿਆ ਵਾ। ਅੰਮ੍ਰਿਤਸਰ ਬੰਦ ਸੀ, ਅੱਜ ਬਟਾਲੇ 'ਚ ਰੋਸ ਮਾਰਚ ਕੀਤਾ ਜਾ ਰਿਹਾ ਵਾ। ਉਹ ਬੰਦਾ ਫੜਿਆ ਗਿਆ ਵਾ, ਪਰ ਉਹਨੂੰ ਫੜੇ ਜਾਣ ਦੇ ਇਹ ਸਾਡਾ ਮੰਗ ਇਹ ਹੈਗੀ ਆ ਕਿ ਜੋ ਕੀ ਉਹਦਾ ਪਿਛੋਕੜ ਕੀ ਆ, ਉਹਨੂੰ ਭੇਜਣ ਵਾਲਾ ਬੰਦਾ ਕੌਣ ਆ, ਇਹ ਸ਼ਰਾਰਤ ਕਰਾਉਣ ਵਾਲਾ ਬੰਦਾ ਕੌਣ ਆ? ਕਿਉਂਕਿ ਇੱਕ ਬੰਦਾ ਰਹਿੰਦਾ ਮੋਗੇ ਰਹਿੰਦਾ, ਉਹ ਮੋਗੇ ਤੋਂ ਆ ਕੇ ਅੰਮ੍ਰਿਤਸਰ ਦੇ ਵਿੱਚ ਆ ਕੇ ਸ਼ਰਾਰਤ ਕਰਨ ਡਿਆ ਵਾ। ਜਾਂ ਤੇ ਉੱਥੋਂ ਦਾ ਵਸਨੀਕ ਹੋਵੇ ਤੇ ਫੇਰ ਆਪਾਂ ਕਹਿ ਦਈਏ। ਪਹਿਲੇ ਦੁਬਈ ਰਹਿੰਦਾ ਸੀ, ਦੁਬਈ ਤੋਂ ਮੋਗੇ ਆ, ਮੋਗੇ ਤੋਂ ਇੱਥੇ ਆ ਰਿਹਾ ਅੰਮ੍ਰਿਤਸਰ। ਇਹਦੇ ਪਿੱਛੇ ਕੋਈ ਨਾ ਕੋਈ ਸਿਆਸਤੀ ਆ ਜਿਹਨੇ ਇਹ ਕੰਮ ਕਰਾਇਆ ਹੈ। ਆਪਾਂ ਉਹਨੂੰ ਵੇਖਣਾ ਵੀ ਉਹ ਬੰਦੇ ਹੈ ਕਿਹੜੇ ਨੇ, ਆਪਣੇ ਆਪ ਸਾਹਮਣੇ ਆਉਣ। ਪ੍ਰਸ਼ਾਸਨ ਅੱਗੇ ਇਹੋ ਬੇਨਤੀ ਆ ਕਿ ਉਹ ਬੰਦਿਆਂ ਨੂੰ ਅੱਗੇ ਲਿਆਓ। ਜੇਕਰ ਉਹ ਬੰਦੇ ਨਹੀਂ ਆਉਂਦੇ ਤਾਂ ਪੂਰੇ ਪੰਜਾਬ ਨੂੰ ਬੰਦ ਕੀਤਾ ਜਾਏਗਾ।
ਮੈਂ ਵਿੱਕੀ ਕਲਿਆਣ, ਸਫਾਈ ਕਰਮਚਾਰੀ ਯੂਨੀਅਨ ਵਾਈਸ ਪ੍ਰਧਾਨ ਪੰਜਾਬ। ਬੀਤੇ ਦਿਨੀਂ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਜਿਹੜੀ ਮੰਦਭਾਗੀ ਘਟਨਾ ਹੋਈ ਆ, ਭਾਰਤ ਰਤਨ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਜੀ ਦੀ ਜਿਹੜੀ ਸਟੈਚੂ ਉੱਥੇ ਲੱਗੀ ਗਈ ਸੀ, ਕਿਸੇ ਇੱਕ ਵਿਅਕਤੀ ਨੇ ਉਸ ਸਟੈਚੂ ਦੇ ਨਾਲ ਬੇਅਦਬੀ ਕੀਤੀ, ਉਸ ਨੂੰ ਖੰਡਿਤ ਕਰਨ ਦੀ ਕੋਸ਼ਿਸ਼ ਕੀਤੀ ਔਰ ਸੰਵਿਧਾਨ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਘਟਨਾ ਦੇ ਨਾਲ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਸਾਡੀਆਂ ਸੰਸਥਾਵਾਂ, ਸਾਡੇ ਵਾਲਮੀਕ ਭਾਈਚਾਰੇ ਔਰ ਜਿੰਨੀਆਂ ਵੀ ਸਾਡੀਆਂ ਵਰਲਡ ਦੇ ਵਿੱਚ ਸਾਥੀ ਰਹਿੰਦੇ ਨੇ, ਉਹਨਾਂ ਦੀਆਂ ਭਾਵਨਾਵਾਂ ਨੂੰ ਬਹੁਤ ਠੇਸ ਲੱਗੀ ਹੈ। ਪੰਜਾਬ ਸਰਕਾਰ ਤੋਂ ਅਸੀਂ ਮੰਗ ਕਰਦੇ ਹਾਂ ਕਿ ਜਿਸ ਕਿਸੇ ਨੇ ਵੀ ਇਸ ਘਟਨਾ ਨੂੰ ਕੀਤਾ ਵਾ, ਉਹਦੇ ਤੇ ਬਣਦੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਇੱਕ ਕਮੇਟੀ ਬਣਾ ਕੇ ਇਸ ਚੀਜ਼ ਦੀ ਜਾਂਚ ਕਰਵਾਈ ਜਾਵੇ ਕਿ ਇਸ ਘਟਨਾ ਨੂੰ ਅੰਜਾਮ ਦੇਣ ਦੇ ਪਿੱਛੇ ਕੀ ਉਹਨਾਂ ਦਾ ਇੱਕ ਮਤਲਬ ਪਰਪਸ ਸੀ। ਇਕੱਲਾ ਬੰਦਾ ਕੋਈ ਵੀ ਐਡੀ ਤਕੜੀ ਘਟਨਾ ਨੂੰ ਅੰਜਾਮ ਨਹੀਂ ਦੇ ਸਕਦਾ। ਇਹ ਤੇ ਉਹ ਸਿਸਟਮ ਚੱਲਦਾ ਪਿਆ ਵਾ ਕਿ ਜਿਹੜੇ ਪੰਜਾਬ ਦੇ ਵਿੱਚ ਵੀ ਹਿੰਦੂ ਸਿੱਖ ਭਾਈਚਾਰਾ ਵਾ, ਉਹ ਖਤਮ ਹੋ ਜੇ ਤੇ ਇਹਨਾਂ ਦੀਆਂ ਭਾਵਨਾਵਾਂ ਨੂੰ ਤੋੜ ਮਰੋੜ ਕੇ ਤੇ ਜਿਹੜੇ ਹਾਲਾਤਾਂ ਦੇ ਵਿੱਚ ਪਹਿਲੇ ਹੀ ਦੇਸ਼, ਉਸ ਹਾਲਾਤਾਂ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਬਾ ਸਾਹਿਬ ਦੀ ਬੇਅਦਬੀ ਨੂੰ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਏਗਾ।
ਪੂਰੇ ਵਰਲਡ ਦੇ ਵਿੱਚ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਦੀ ਪੂਜਾ ਕਰਦੇ ਆ, ਸਾਡੇ ਭਗਵਾਨ ਆ। ਪਰ ਜਿਹੜੀ 26 ਤਰੀਕ ਵਾਲੇ ਦਿਨ ਰਿਪਬਲਿਕ ਡੇ ਤੇ ਘਟਨਾ ਹੋਈ ਆ, ਉਹਦੀ ਨਿਖੇਧੀ ਕਰਦੇ ਆ। ਅਸੀਂ ਪੂਰੇ ਪੰਜਾਬ ਭਰ ਦੀਆਂ ਜਿੰਨੀਆਂ ਸਾਡੀਆਂ ਪੰਜਾਬ ਦੀ ਜਥੇਬੰਦੀਆਂ ਵਾ, ਅਸੀਂ ਉਹਨਾਂ ਦੀ ਕਾਲ ਦੀ ਵੇਟ ਕਰਾਂਗੇ। ਜੇਕਰ ਸਾਡੇ ਸਮਾਜ ਵੱਲੋਂ, ਪੰਜਾਬ ਦੀ ਜਥੇਬੰਦੀਆਂ ਵੱਲੋਂ ਕਾਲ ਆਈ ਕਿ ਸ਼ਹਿਰ ਨੂੰ ਬੰਦ ਕਰਨਾ, ਤੇ ਅਸੀਂ ਉਸ ਚੀਜ਼ 'ਚ ਵੀ ਬਟਾਲੇ ਵਾਸੀਆਂ ਨੂੰ ਸਹਿਯੋਗ ਕਰਕੇ ਬਟਾਲੇ ਨੂੰ ਬੰਦ ਕਰਨ ਦੀ ਕਾਲ ਕਰਾਂਗੇ। ਅੱਜ ਦਾ ਜਿਹੜਾ ਸਾਡਾ ਰੋਸ ਮੁਜ਼ਾਹਰਾ ਸੀ, ਸਿਰਫ ਇਹੀ ਕਿ ਪੰਜਾਬ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਜੀ ਤੱਕ ਇਸ ਚੀਜ਼ ਦੀ ਜਾਂਚ ਕਰਵਾਈ ਜਾਏ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਦੋਸ਼ੀਆਂ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਅੱਜ ਦਾ ਧਰਨਾ ਕਿੰਨੀ ਦੇਰ ਰਹੇਗਾ?
ਇਹ ਤਕਰੀਬਨ 1 ਘੰਟੇ ਦਾ ਧਰਨਾ ਵਾ। ਅਸੀਂ ਰੋਡ ਜਾਮ ਕੀਤਾ ਵਾ, ਰੋਸ ਮੁਜ਼ਾਹਰਾ, ਕਿਉਂਕਿ ਜਿਹੜਾ ਸਾਡਾ ਰੋਸ਼ ਆ, ਸਾਡੇ ਕੋਲ ਇਹੀ ਇੱਕ ਜਰੀਆ ਵਾ ਕਿ ਆਪਣਾ ਜਿਹੜਾ ਸਮਾਜ ਨੂੰ ਇਕੱਠਾ ਕੀਤਾ, ਆਪਣੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਨੂੰ ਇਕੱਠਾ ਕੀਤਾ ਵਾ ਤੇ ਬਟਾਲੇ ਦੇ ਵਿੱਚ ਰੋਸ ਮੁਜ਼ਾਹਰਾ ਕਰਦੇ।
ਤੁਹਾਨੂੰ ਲੱਗਦਾ ਉਹਦੇ ਪਿੱਛੇ ਕੋਈ ਹੈਗਾ ਜਿਹਨੇ ਨੂੰ ਭੇਜਿਆ ਗਿਆ ਉਹਨੂੰ?
ਸ਼ਾਇਦ ਪਲਾਂਟ ਆ, ਕੋਈ ਏਜੰਸੀਆਂ ਹੋਣ ਜਾਂ ਕਿਤੇ ਕੋਈ ਇਹਦੇ ਵਿੱਚ ਕੋਈ ਇਹੋ ਜਿਹੀ ਚੀਜ਼ ਹੋਵੇ ਕਿ ਜਿਹੜਾ ਸਮਾਜ ਦੇ ਵਿੱਚ ਜਿਹੜੇ ਬੜੇ ਪਿਆਰ ਨਾਲ ਲੋਕ ਚੱਲਦੇ ਪਏ ਆ, ਉਹਨਾਂ ਨੂੰ ਚਾਹੇ ਆ ਕਿ ਅਸ਼ਾਂਤੀ ਇੱਥੇ ਫੈਲੇ, ਜਿਹੜੇ ਲੋਕ ਆ ਭਟਕਣ ਤੇ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਹੋਵੇ।